ਸੂਰਜ ਢਲ ਗਿਆ, ਚੰਦ ਨਿਕਲਣ ਲੱਗਾ। ਕਿੱਦਾਂ ਜੀ? ਅੱਜ ਆਪਾਂ ਕਈ ਦਿਨਾਂ ਬਾਅਦ ਚੱਲੇ ਹਾਂ ਖੂਹ ਵੱਲ ਨੂੰ ਗੇੜਾ ਮਾਰਨ। ਖੂਹ ਵਾਲੇ ਰਾਹਾਂ 'ਤੇ ਮਿਲਦੇ ਹਾਂ ਚੱਲ ਕੇ। ਸਕੂਟਰੀ 'ਤੇ ਤਾਂ ਉੱਦਾਂ ਜਾ ਹੋ ਜਾਂਦਾ ਆ, ਮੋਟਰਸਾਈਕਲ ਹਾਲੇ ਨਹੀਂ ਚੱਲਦਾ। ਖੂਹ ਵਾਲੇ ਰਾਹ 'ਤੇ ਮਿਲਦੇ ਹਾਂ। ਕਣਕਾਂ ਵੀ ਹੋ ਗਈਆਂ ਚੰਗੀਆਂ ਇਸ ਵਾਰ, ਉੱਦਾਂ ਸੋਹਣੀਆਂ ਹੋ ਗਈਆਂ, ਪਰ ਤਲੀਆਂ ਹੈਗੀਆਂ ਵਿੱਚ ਮਿਲਣੀਆਂ ਆ। ਕਮਾਦੀ ਵਾਲੇ ਵੱਢ ਵੀ ਠੀਕ ਆ ਉੱਦਾਂ। ਜਾੜਾ ਜਾੜ ਤਾਂ ਚੰਗਾ ਹੋਇਆ ਆ, ਪਹਿਲਾਂ ਪਹਿਲਾਂ ਵਾਲੀ ਆ। ਆ ਵੀ ਠੀਕ ਆ। ਕਣਕਾਂ 'ਚ ਛਿੱਟੀ ਥੋੜ੍ਹੀ ਜਿਹੀ ਦਿਖਦੀ ਆ। ਜੰਮੂ ਕਟੜਾ ਹਾਈਵੇ ਐਕਸਪ੍ਰੈਸ ਪਲਾਟਾਂ ਲਈ ਥਾਂ ਲੱਗ ਪਏ ਵਿਕਣ। ਇੱਟਾਂ ਸਿੱਟੀਆਂ ਆ, ਪਰ ਜਾਣਾ ਤਾਂ ਗਿਆਰਾਂ ਬਾਰਾਂ ਫੁੱਟ ਉੱਚਾ ਆ। ਦੇਖੋ ਕਿੱਦਾਂ ਚੱਲਦਾ। ਕੱਟ ਬਹੁਤ ਦੂਰ ਦੂਰ ਤੱਕ ਹੋਣਗੇ, ਇਸ ਲਈ ਲੱਗਦਾ ਥੋੜ੍ਹਾ ਘੱਟ ਚੱਲੂਗਾ, ਕੱਟ ਦੂਰ ਦੂਰ ਹੋਣ ਕਰਕੇ। ਤੇ ਬਾਕੀ ਉਹਦਾ ਪਲਾਟ ਤਾਂ ਕਈਆਂ ਨੇ ਲੈ ਲੂ ਲਏ ਆ। ਦੇਖੋ ਕਿੱਦਾਂ ਹੁੰਦੀ ਆ। ਜਿੱਥੇ ਜਿੱਥੇ ਕੱਟ ਹੋਣੇ ਆ, ਉੱਥੇ ਤਾਂ ਮਾਰਕੀਟ ਚੱਲੂਗੀ। ਕੱਟ ਤੋਂ ਬਿਨਾਂ ਤਾਂ ਦੂਰ ਦੂਰ ਔਖਾ ਹੋ ਜਾਣਾ, ਮਾਰਕੀਟ ਨਹੀਂ ਚੱਲ ਸਕਦੀ। ਤੇ ਫਿਰ ਥਾਂ ਲਿਆਂ ਦਾ ਵੀ ਨਹੀਂ ਫਾਇਦਾ। ਹਾਈਵੇ ਤੋਂ ਪਹਿਲਾਂ ਹੀ ਲੱਗ ਪਿਆ ਚੱਲਣ, ਆਵਾਜਾਈ ਚੱਲਦੀ ਆ। ਸ਼ੋਰਟਕੱਟ ਕਰਕੇ ਸਾਰੇ ਇਸ ਰਾਹ 'ਤੇ ਚੱਲ ਜਾਂਦੇ ਆ।
ਸਰੋਂ ਮਾਰਦੀ ਚਮਕਾਂ, ਸਰੋਂ ਦੇ ਤੇਲ ਵਾਂਗੂ। ਸਿੱਟੀ ਲਗਭਗ ਐਤਕੀ ਸਾਰਿਆਂ ਦੇ ਹੈਗੀ ਆ ਖਤਮ, ਕਿਸੇ ਦੇ ਨਹੀਂ ਹੋਈ। ਜਿਹੜੇ ਖਤਮ ਕਰਦੇ ਆ ਬੰਦੇ, ਉਹਨਾਂ ਦੇ ਬੈਲਾ ਬੈਲਾ ਆ, ਨਹੀਂ ਤਾਂ ਥੋੜ੍ਹੀ ਜ਼ਿਆਦਾ ਆ। ਕਮਾਦੀ ਦਾ ਕੰਮ ਮੌਸਮ ਐਤਕੀ ਠੰਡਾ ਕਰਕੇ ਹਲੇ ਚੱਲੀ ਜਾਂਦਾ, ਬੰਦੇ ਛਿੱਲਦੇ ਰਹਿੰਦੇ ਆ, ਨਹੀਂ ਤਾਂ ਛਿਲਾਈ ਹੁੰਦੀ ਨਹੀਂ। ਬੰਦੇ ਗਰਮੀ ਕਰਕੇ ਮਾਰਚ ਦੇ ਵਿੱਚ ਤਾਂ ਬਹੁਤ ਘੱਟ ਛਿਲਾਈ ਕਰਦੇ ਆ। ਛਿਲਾਈ ਕਰਦੇ ਹੈਗੇ ਪਰ ਇੰਨੀ ਛਿਲਾਈ ਕਰਨੀ ਹੁੰਦੀ, ਧੁੱਪ ਜ਼ਿਆਦਾ ਹੋ ਜਾਂਦੀ ਆ, ਫਿਰ ਦੁਪਹਿਰ ਨੂੰ ਬਹਿ ਜਾਂਦੀ ਆ ਧੁੱਪ 'ਚ। ਜਗਰੂਪ ਸਿੰਘ ਰੂਪਾ ਲੱਗਾ ਪੱਠੇ ਵੱਢਣ। ਕਿੱਦਾਂ ਹਾਲ?
ਕੀ ਹਾਲ ਚਾਲ ਵਾ?
ਮੈਂ ਠੀਕ ਆ। ਹੋਰ ਫਿਰ?
ਲੱਤ ਠੀਕ ਆ ਹੁਣ?
ਹੈਂ, ਆਹੋ ਠੀਕ ਆ ਹੁਣ ਤਾਂ। ਵੱਢੀ ਜਾਂਦੇ ਪੱਠੇ?
ਹੋਰ ਵੱਢ ਲਈਏ ਇਸ ਵੇਲੇ ਵੇ ਠੰਡੇ ਠੰਡੇ ਵੱਢ ਲਈਦੇ ਆ।
ਹੂੰ। ਸਰਦਾਰ ਦੁੱਧ ਪਾ ਕੇ ਆਇਆ ਹੈ।
ਹੂੰ।
ਸਹੀ ਆ, ਸਹੀ ਆ।
ਨਾ ਹੁਣ ਦਰਦ ਦੁਰਦ ਤਾਂ ਨਹੀਂ ਹੁੰਦਾ?
ਨਹੀਂ, ਦਰਦ ਤੋਂ ਤਾਂ ਠੀਕ ਆ ਉੱਦਾਂ।
ਅੱਛਾ, ਚਲ ਭਰਾਵਾ।
ਹੂੰ, ਸੈੱਟ ਆ, ਪੈ ਗਿਆ ਫਰਕ ਹੁਣ ਤਾਂ। ਉੱਦਾਂ ਅੰਦਰੋਂ ਹੀ ਆ, ਉੱਪਰੋਂ ਤਾਂ ਇਹਨੂੰ ਸੁੱਕ ਗਿਆ।
ਅੱਛਾ।
ਹੂੰ। ਇੱਦਾਂ ਕੁ ਦੀ ਕਣਕ ਹੈਗੀ ਆ, ਇਹਦੇ ਵਿੱਚ ਧਲੀਆਂ ਥੋੜ੍ਹੀਆਂ ਘੱਟ ਆ, ਪਰ ਇਸ ਵਾਰ ਫਿਰ ਵੀ ਠੀਕ ਰਹਿ ਗਈ ਆ। ਜਿੱਦਾਂ ਪਹਿਲਾਂ ਦੇਖਣ ਨੂੰ ਲੱਗਦਾ ਸੀਗਾ ਕਿ ਕਣਕ ਨਹੀਂ ਚੱਜ ਨਾਲ ਹੋਈ, ਪਰ ਹੋਈ ਬਹੁਤ ਲੇਟ ਆ ਪਹਿਲਾਂ ਨਾਲੋਂ। ਪਹਿਲਾਂ ਕਣਕ ਬਹੁਤ ਵਧੀਆ ਹੋ ਜਾਂਦੀ ਸੀ, ਇਸ ਵਾਰ ਪਰਾਲੀ ਵੀ ਜ਼ਿਆਦਾ ਸੀ ਝੋਨੇ ਦੀ, ਉਹਦੇ ਕਰਕੇ ਪਹਿਲਾਂ ਤਾਂ ਕਹਿ ਦਿੰਦੇ ਹੁੰਦੇ ਮੂੰਹ ਜਿਹੇ ਨਹੀਂ ਲੱਗਦੀ ਸੀ। ਸਾਰੇ ਪਾਸੇ ਇਸੇ ਤਰ੍ਹਾਂ ਇੱਦਾਂ ਹੀ ਸੀਗੀ, ਇਕੱਲਾ ਆਪਣੇ ਏਰੀਏ 'ਚ ਨਹੀਂ। ਬਾਕੀ ਕਮੈਂਟਾਂ ਵਿੱਚ ਆਪਣੇ ਆਪਣੇ ਏਰੀਏ 'ਚ ਦੱਸਿਓ ਕਿੱਦਾਂ ਦੀ ਹੋਈ ਕਣਕ।
ਸਾਰਿਆਂ ਦੇ ਪਹਿਲਾਂ ਠੀਕ ਨਹੀਂ ਸੀ, ਵੀਡੀਓ ਵੀ ਬਹੁਤ ਬਣੀਆਂ ਆ। ਜਿੱਦਾਂ ਤਲੀ ਦਾ ਕਿੰਨਾ ਫਰਕ ਆ ਇਸ ਖੱਤੇ ਵਿੱਚ, ਉੱਦਾਂ ਜ਼ਿਆਦਾ ਨਹੀਂ ਤਲੀਆਂ ਹੈਗੀਆਂ, ਕਈਆਂ 'ਚ ਤਾਂ ਬਹੁਤ ਆ ਉੱਦਾਂ। ਜਿੱਦਾਂ ਉਹ ਗਾਂਹ ਜਾ ਕੇ ਤਲੀ ਆ, ਇਹ 'ਚ ਜ਼ਿਆਦਾ ਹੈ ਨਹੀਂ ਗੀਆਂ। ਬਾਕੀ ਕਈ ਥਾਵਾਂ 'ਤੇ ਤਾਂ ਬਹੁਤ ਆ ਤਲੀਆਂ। ਅਤੇ ਬਾਕੀ ਜਿਹੜੀ ਠੰਡ ਰਹੀ ਉਹਦੇ ਨਾਲ ਵੀ ਕਣਕਾਂ ਵਧੀਆ ਹੋ ਗਈਆਂ। ਇਸ ਵਾਰ ਠੰਡ ਉੱਦਾਂ ਠੀਕ ਰਹਿ ਗਈ ਆ, ਪਹਿਲਾਂ ਠੰਡ ਹੈ ਨਹੀਂ ਸੀਗੀ, ਲੱਗਦਾ ਨਹੀਂ ਸੀ ਠੰਡ ਪਊਗੀ, ਪਰ ਬਾਅਦ 'ਚ ਆ ਕੇ ਠੰਡ ਵੀ ਪੈ ਗਈ। ਇਹ ਦੁਬਾਰਾ ਗਰਮੀ ਹੋਈ ਤਾਂ ਮੀਂਹ ਦੇ ਨਾਲ ਠੰਡ ਹੋ ਗਈ। ਮੀਂਹ ਤੋਂ ਬਾਅਦ ਤਾਂ ਉੱਦਾਂ ਹੁਣ ਚੰਗਾ ਚਿਰ ਰਹਿ ਗਈ। ਅੱਜ ਵੀ ਬੱਦਲ ਜਿਹਾ ਸੀਗਾ ਅਤੇ ਚਿੱਟੀ ਆ ਵੀ ਹੈਗੀ ਆ ਖੂੰਜੇ ਵਿੱਚ। ਇਸ ਸਾਲ ਜਿੱਦਾਂ ਕੁਦਰਤ ਵੱਲੋਂ ਛਿੱਟੀ ਵਾਲੀ ਮਰੀ ਨਹੀਂ ਅਤੇ ਕਣਕਾਂ ਤਾਂ ਉੱਦਾਂ ਫੇਰ ਵੀ ਠੀਕ ਹੋ ਗਈਆਂ ਸਾਰੇ ਪਾਸੇ। ਇੱਕ ਅੰਮ੍ਰਿਤਸਰ ਵੱਲ ਗੜੇ ਪਏ ਆ ਥੋੜ੍ਹਾ ਏਅਰਪੋਰਟ ਦੇ ਪਾਸੇ, ਬਾਕੀ ਤਾਂ ਉੱਦਾਂ ਬਚਾਅ ਰਹਿ ਗਿਆ। ਏਅਰਪੋਰਟ ਦਾ ਕੁਛ ਕੁ ਏਰੀਆ ਹੈਗਾ ਜਿੱਥੇ ਗੜੇ ਪਏ ਆ, ਉੱਥੇ ਮਟਰ ਵੀ ਖਰਾਬ ਹੋਏ ਆ, ਪੱਠੇ ਪੁੱਠੇ ਖਰਾਬ ਹੋ ਗਏ, ਬਹੁਤ ਨੁਕਸਾਨ ਹੋਇਆ ਉੱਦਾਂ। ਅਤੇ ਬਾਕੀ ਏਰੀਏ ਤਾਂ ਉੱਦਾਂ ਬਚਾਅ ਰਹਿ ਗਿਆ, ਮੀਂਹ ਪਿਆ ਇਕੱਲਾ, ਉੱਧਰ ਨੂੰ ਵੀ ਗੜੇ ਪਏ ਆ। ਬਾਕੀ ਇਹ ਵਾਲੀ ਕਣਕ ਤਾਂ ਉੱਦਾਂ ਠੀਕ ਰਹਿ ਗਈ ਆ, ਚਲੋ ਇਹਦੇ ਵਿੱਚ ਤਾਂ ਯੂਰੀਏ ਨਾਲ ਹੀ ਸਰ ਜਾਂਦਾ। ਇੱਕ ਨੈਨੋ ਯੂਰੀਆ ਉੱਦਾਂ ਜਿਹੜੀ ਕਣਕ ਵਾਲੇ ਵੱਢ ਆ ਜਾਂ ਲੇਟ ਹੋ ਜਾਂਦੀ ਆ ਕਣਕ, ਉਹਦੇ ਵਿੱਚ ਨੈਨੋ ਯੂਰੀਆ ਇੱਕ ਵਾਰੀ ਮੈਂ ਕੋਲ ਹੋ ਕੇ ਪਵਾਇਆ ਸੀਗਾ ਅਤੇ ਇੱਕ ਖੱਤੇ ਵਿੱਚ ਨਹੀਂ ਪਾਇਆ ਸੀਗਾ, ਉਹਦੇ ਨਾਲੋਂ ਕਾਫੀ ਫਰਕ ਸੀਗਾ। ਅਤੇ ਬਾਕੀ ਕਮੈਂਟਾਂ 'ਚ ਦੱਸਿਓ ਹੋਰ ਵੀ ਕਿਸੇ ਨੂੰ ਕਮਾਦੀ ਦੇ ਵੱਢ ਬੀਜੀ ਹੋ ਜਾਂ ਫਿਰ ਹੋਰ ਲੇਟ ਹੋਈ ਉਹ ਕਣਕ ਦੇ ਵਿੱਚ ਬੀਜ ਦਿੰਦੇ ਆ, ਕਣਕ ਲੇਟ ਹੋ ਜਾਂਦੀ ਆ ਅਤੇ ਹੈਗਾ ਫਰਕ।
ਪਰ ਮੈਨੂੰ ਤਾਂ ਲੱਗਾ ਆ। ਪਰ ਇੱਕ ਸਾਲ ਪਹਿਲਾਂ ਕਣਕ ਲੇਟ ਹੋਈ ਸੀਗੀ, ਉਹਦੇ ਵਿੱਚ ਨੈਨਾ ਯੂਰੀਆ ਦੀ ਸਪਰੇਅ ਕੀਤੀ ਸੀਗੀ। ਬਾਕੀ ਖੱਤਿਆਂ ਵਿੱਚ ਕੀਤੀ ਸੀਗੀ, ਇੱਕ ਵੀ ਖੱਤੇ ਵਿੱਚ ਨਹੀਂ ਕੀਤੀ, ਉਹਦੇ ਨਾਲੋਂ ਕਾਫੀ ਫਰਕ ਸੀਗਾ। ਸਪਰੇਅ ਕਰਨ ਦੇ ਬਾਅਦ 'ਚ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਝਾੜ ਕਾਫੀ ਕਰ ਲਿਆ ਕਣਕ ਨੇ। ਅਤੇ ਬਾਕੀ ਆਪਣਾ ਆਪਣਾ ਤਜਰਬਾ ਸਾਂਝਾ ਕਰਿਓ, ਦੱਸਿਓ ਕਿੱਦਾਂ ਆ। ਜਿਹਨੇ ਨਹੀਂ ਸਪਰੇਅ ਕੀਤੀ ਤਾਂ ਉਹ ਕਰਕੇ ਦੇਖਿਓ। ਪਰ ਹੁਣ ਤਾਂ ਉੱਦਾਂ ਬਹੁਤ ਜਾਣਿਆਂ ਨੇ ਕੀਤੀ ਉਹ ਆ ਸਪਰੇਅ, ਉਹ ਨਾਲ ਦਿੰਦੇ ਸੀਗੇ। ਅਤੇ ਕਈ ਵਾਰੀ ਆਪਾਂ ਤਾਂ ਆਪ ਲਿਆ ਕੇ ਕੀਤੀ ਸੀਗੀ, ਵਧੀਆ ਰਿਜ਼ਲਟ ਮਿਲਿਆ ਸੀਗਾ। ਬਾਕੀ ਕਿਸੇ ਨੇ ਹੋਰ ਕੰਪਨੀ ਕੰਪਨੀ ਦਾ ਫਰਕ ਪੈ ਜਾਂਦਾ ਹੋਊਗਾ, ਜੇ ਕਿਸੇ ਨੂੰ ਲੱਗਦਾ ਹੋਊ ਕਿ ਨਹੀਂ ਕਰਦੀ, ਪਰ ਉਹ ਯੂਰੀਏ ਦਾ ਫਰਕ ਤਾਂ ਹੈਗਾ ਆ। ਬਾਕੀ ਆਪਾਂ ਤਜਰਬਾ ਕਮੈਂਟਾਂ ਵਿੱਚ ਤਜਰਬਾ ਹੀ ਦੱਸਣਾ ਆ, ਆਪਾਂ ਬਹੁਤ ਜ਼ਿਆਦਾ ਨਹੀਂ ਕਰਨਾ, ਤਜਰਬਾ ਹੀ ਕਰਨਾ ਆ ਬਸ। ਤਜਰਬੇ ਤੱਕ ਹੀ ਕਮੈਂਟ ਕਰਨੇ ਆ। ਜਦੋਂ ਜਿਹਦੀ ਇਨਾਮ ਨਹੀਂ ਦੇਣਾ ਕਿਸੇ ਨੂੰ, ਕਮੈਂਟਾਂ ਤੋਂ ਬਾਅਦ 'ਚ ਫਿਰ ਤਜਰਬੇ ਤੋਂ ਉੱਪਰ ਵੀ ਹੋ ਜਾਂਦਾ ਆ ਕੰਮ। ਇਹ ਤਾਂ ਆਪਾਂ ਵੱਖਰਾ ਵੱਖਰਾ ਤਜਰਬਾ ਦੇਖਣਾ ਆ, ਕਿਸੇ ਨੇ ਕੁਛ ਤਰ੍ਹਾਂ ਦਾ, ਹਰੇਕ ਬੰਦੇ ਕੋਲ ਹੁੰਦਾ ਆਪਣਾ ਆਪਣਾ ਤਜਰਬਾ। ਜਿੱਦਾਂ ਆਪਣੇ ਏਰੀਏ ਦੇ ਵਿੱਚ ਝੋਨੇ ਨੂੰ ਬਾਹਲੀ ਸਪਰੇਅ ਨਹੀਂ ਕਰਦੇ, ਧੂਰੀ ਸਾਈਡ ਸਪਰੇਆਂ ਉਹ ਤਿੰਨ ਵਾਰੀ ਕਰਦੇ ਆ, ਉਹ ਵੀ ਉਹਨਾਂ ਦਾ ਆਪਣਾ ਤਜਰਬਾ ਆ। ਉਹਦੇ ਨਾਲ ਫਰਕ ਤਾਂ ਹੈਗਾ ਆ, ਦਾਣੇ ਦੀ ਸ਼ਾਈਨ ਵਧੀਆ ਰਹਿੰਦੀ ਆ। ਅਤੇ ਬਾਕੀ ਜਿਹੜੀ ਗੋਲੀ ਪੈਂਦੀ ਆ ਉਹ ਤਾਂ ਪਾਣੀ ਸੁਕਾਉਣ ਦੇ ਨਾਲ ਘੱਟ ਜਾਂਦੀ ਆ, ਪਾਣੀ ਥੋੜ੍ਹਾ ਘੱਟ ਕਰਨਾ ਪੈਂਦਾ, ਇੱਕ ਵਾਰੀ ਬੰਦ ਕਰਨਾ ਪੈਂਦਾ ਆ, ਉਸ ਤੋਂ ਬਾਅਦ ਫਿਰ ਗੋਲੀ ਨਹੀਂ ਪੈਂਦੀ। ਬਾਕੀ ਕੱਲ੍ਹ ਨੂੰ ਮਿਲਦੇ ਹਾਂ ਆਪਾਂ ਰਾਜਾ ਸਾਹਿਬ ਦੇ ਮਜ਼ਾਰੇ। ਕੱਲ੍ਹ ਨੂੰ ਬਲਦਾਂ ਦੀਆਂ ਦੌੜਾਂ ਆ, ਬਲਦਾਂ ਦੀਆਂ ਦੌੜਾਂ ਦਿਖਾ ਲਾਂਗੇ, ਉੱਥੇ ਜਾਵਾਂਗੇ। ਕੁੱਤਿਆਂ ਦੀਆਂ ਦੌੜਾਂ ਵੀ ਆ, ਅੱਜ ਮੈਚ ਸੀਗੇ ਕੁੜੀਆਂ ਦੇ ਅਤੇ ਮੁੰਡਿਆਂ ਦੇ ਵੀ। ਅੱਜ ਤਾਂ ਜਾ ਨਹੀਂ ਹੋਇਆ, ਕੱਲ੍ਹ ਨੂੰ ਜਾਵਾਂਗੇ। ਪਾਕਿਸਤਾਨ ਵਾਲੇ ਪਾਸੇ ਵੀ ਬਲਦਾਂ ਦੀ ਕਾਫੀ ਹੁਣ ਮੈਂ ਦੌੜਾਂ ਹੁੰਦੀਆਂ ਆ।
ਅਤੇ ਉਹ ਫਰੂਟ ਮੰਡੀ ਵਾਲਾ, ਫਰੂਟ ਮੰਡੀ ਬਲੋਗ 'ਚ ਉਹ ਭਾਜੀ ਨੇ ਦਿਖਾ ਲਈਆਂ ਸੀਗੀਆਂ ਦੌੜਾਂ, ਚੰਗਿਆੜੇ ਬੌਲਦ ਦੇ ਨਾਲ ਗਏ ਸੀ ਉਹ। ਉਹ ਵੀ ਦੌੜਾਂ ਬਹੁਤ ਵਧੀਆ ਹੁੰਦੀਆਂ ਉੱਧਰ ਪਾਕਿਸਤਾਨ ਵਾਲੇ ਪਾਸੇ ਵੀ। ਅਤੇ ਉਹ ਵੀ ਦੇਖਣਗੇ ਆਪਣੀਆਂ ਵੀਡੀਓ ਪਹੁੰਚੇ ਤਾਂ ਬੌਲਦਾਂ ਦੀਆਂ ਦੌੜਾਂ, ਉਹ ਵੀ ਕਾਫੀ ਸ਼ੌਕੀਨ ਆ ਬੰਦੇ। ਬਾਕੀ ਕੱਲ੍ਹ ਨੂੰ ਮਿਲਦੇ ਹਾਂ ਰਾਜਾ ਸਾਹਿਬ ਦੇ ਮਜ਼ਾਰੇ, ਨਵਾਂ ਸ਼ਹਿਰ ਏਰੀਆ, ਬੰਗਾ ਏਰੀਆ। ਅਤੇ ਹਨੇਰਾ ਹੋ ਚੱਲਿਆ ਹੁਣ, ਚਲੋ ਫਿਰ ਮਿਲਦੇ ਹਾਂ। Okay bye.